ਆਪ ਜੀਆਂ ਦਾ ਮੇਰੇ ਯੂਟਿਊਬ ਚੈਨਲ ਉੱਤੇ ਸਵਾਗਤ ਹੈ। ਆਪ ਨੇ ਇਸ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਜੇ ਚੰਗਾ ਲੱਗੇ ਤਾਂ ਸ਼ੇਅਰ ਕਰਨਾ। ਸਤਿ ਸ੍ਰੀ ਅਕਾਲ ਜੀ। ਇਸ ਸਮੇਂ ਅਸੀਂ ਵੈਨਕੂਵਰ ਦੇ ਕੁਈਨ ਐਲਿਜੀਬਥ ਪਾਰਕ ਵਿੱਚ ਘੁੰਮ ਰਹੇ ਹਾਂ। ਇਹ ਪਾਰਕ ਦੇ ਪਿਛਲੇ ਪਾਸੇ ਬੋਲਾਈਡਲ ਫਲੋਰਲ ਕੰਜ਼ਰਵੇਟਰੀ ਹੈ, ਜਿਸ ਦੇ ਵਿੱਚ ਤਕਰੀਬਨ 500 ਕਿਸਮ ਦੇ ਫਲ ਬੂਟੇ ਲਾਏ ਹੋਏ ਹਨ। ਇਹ ਪਾਰਕ ਹੈ ਜਿਹੜਾ ਸਭ ਤੋਂ ਉੱਚੀ ਜਗ੍ਹਾ ਤੇ ਵੈਨਕੂਵਰ ਤੇ ਸਥਿਤ ਹੈ। ਇਸ ਦੇ ਉੱਤੋਂ, ਇਸ ਥਾਂ ਤੇ ਉੱਤੋਂ ਵੈਨਕੂਵਰ ਦਾ ਨਜ਼ਾਰਾ ਦੇਖਿਆ ਜਾ ਸਕਦਾ ਹੈ, ਵੈਨਕੂਵਰ ਸਿਟੀ ਦਿਖਦਾ ਹੈ। ਇਹ 1939 ਦੇ ਵਿੱਚ ਕੁਈਨ ਐਲਿਜੀਬਥ ਨੂੰ ਡੋਨੇਟ ਕੀਤਾ ਗਿਆ ਸੀ। ਇਹਦਾ ਨਾਂ ਉਦੋਂ ਕੁਈਨ ਐਲਿਜੀਬਥ ਪਾਰਕ ਰੱਖਿਆ ਗਿਆ। ਇਹ 20ਵੀਂ ਸਦੀ ਦੇ ਵਿੱਚ ਪਹਿਲਾਂ ਜਦੋਂ ਇੱਥੇ ਕੁਐਰੀ ਸੀਗੀਆਂ, ਖਾਨਾਂ ਸੀਗੀਆਂ, ਉਹਨਾਂ ਦੇ ਵਿੱਚੋਂ ਜੋ ਪਦਾਰਥ ਨਿਕਲਦਾ ਸੀ, ਉਹਦੇ ਨਾਲ ਸੜਕਾਂ ਬਣਾਈਆਂ ਜਾਂਦੀਆਂ ਸਨ। ਇਸ ਦਾ ਨਜ਼ਾਰਾ ਤੁਸੀਂ ਹੁਣ ਦੇਖ ਰਹੇ ਹੋ। ਆਹ ਸਿਟੀ ਦਿਖ ਰਿਹਾ ਇੱਥੇ ਤੋਂ। ਇਹ ਆਲੇ ਦੁਆਲੇ ਬੜੇ ਬੂਟੇ, ਫਲ ਬੂਟੇ ਲੱਗੇ ਹੋਏ ਨੇ। ਇਹ ਤਕਰੀਬਨ 130 ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਇਹ ਸਭ ਤੋਂ ਉੱਚੇ ਪੁਆਇੰਟ ਉੱਤੇ ਹੈ। ਇਸ ਦਾ ਲੋਕੀ ਨਜ਼ਾਰਾ ਲੈ ਰਹੇ ਹਨ। ਅੱਜ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ ਹੈ। ਠੰਡ ਵੀ ਹੈ। ਲੋਕਾਂ ਦੇ ਕੋਟੀਆਂ ਪਾਈਆਂ ਹੋਈਆਂ ਹਨ। ਆਲੇ ਦੁਆਲੇ ਬੜੇ ਪੌਦੇ, ਬੂਟੇ, ਫੁੱਲ ਕਈ ਪ੍ਰਕਾਰ ਦੇ ਲੱਗੇ ਹੋਏ ਹਨ। ਟ੍ਰੇਲਾਂ ਬਣੀਆਂ ਹੋਈਆਂ ਹਨ। ਉਸ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ। ਇਹ ਸਾਰੇ ਘੁੰਮ ਫਿਰ ਕੇ ਇਸ ਨੂੰ ਦੇਖਣ ਦਾ ਅਲੌਕਿਕ ਮਨੋਰੰਜਨ ਹੁੰਦਾ ਹੈ। ਇੱਥੇ ਨਵੇਂ ਜੋੜੇ ਵਿਆਹੇ ਹੋਏ ਆਉਂਦੇ ਹਨ ਅਤੇ ਵਿਆਹ ਤੋਂ ਬਾਅਦ ਜਦੋਂ ਸ਼ਾਦੀ ਵਾਲੇ ਦਿਨ ਆਪਣੀਆਂ ਫੋਟੋ ਵਗੈਰਾ ਖਿਚਾਉਣ ਦੇ ਲਈ ਫੋਟੋ ਸੈਸ਼ਨ ਕਰਾਉਣ ਆਉਂਦੇ ਹਨ। ਇਸ ਦੇ ਨਾਲ ਹੀ ਇੱਕ ਬਹੁਤ ਖੂਬਸੂਰਤ ਫੁਆਰਾ ਹੈ, ਜਿੱਥੇ ਪਾਣੀ ਦੇ ਨਜ਼ਾਰੇ ਵੇਖਣ ਯੋਗ ਹੁੰਦੇ ਹਨ।
ਮੈਂ ਇੱਥੇ ਹੀ ਹਾਂ, ਮੈਨੂੰ ਫਿਰ ਔਖਾ ਹੋ ਜਾਂਦਾ।
ਆਹ ਸਾਡੀ ਗਰੁੱਪ ਫੋਟੋ ਹੈ, ਜਿਹੜੇ ਅਸੀਂ ਇੱਥੇ ਦੇਖਣ ਆਏ ਸੀ। ਆਹੀ ਹੋਈ ਬ੍ਰਾਈਡਲ ਫਲਾਵਰ ਡੋਮ ਹੈ ਬਣਿਆ ਹੋਇਆ। ਇਸ ਦੇ ਅੰਦਰ ਬਹੁਤ ਪੌਦੇ ਲੱਗੇ ਹੋਏ ਹਨ। ਇਸ ਦੀ ਟਿਕਟ ਹੈ ਇਸ ਨੂੰ ਦੇਖਣ ਲਈ।
ਇੱਥੇ ਇਸ ਥਾਂ ਨੂੰ ਲਵ ਇਨ ਦਾ ਰੇਨ ਕਹਿੰਦੇ ਹਨ। ਇੱਥੇ ਚਾਰ ਮੂਰਤੀਆਂ ਬਣਾਈਆਂ ਹੋਈਆਂ ਹਨ। ਇਹ ਚਾਰ ਮੂਰਤੀਆਂ ਬੁੱਤ ਘਾੜਾ ਬਰੂਸ ਵਾਇਸ ਨੇ ਸਤੰਬਰ 2016 ਚ ਬਣਾਈਆਂ ਸਨ। ਇਹ 2016 ਦੇ ਵਿੱਚ ਲੋਕੀ ਇੱਥੇ ਆਉਂਦੇ ਨੇ, ਉਦੋਂ ਬਾਅਦ ਇੱਥੇ ਆਪਣੇ ਵਿਆਹ ਦਾ ਜਾਂ ਜੋ ਜੋੜਾ ਹੈ, ਉਹ ਆਪਣੇ ਲੌਕ ਲਾ ਕੇ ਜਾਂਦੇ ਹਨ। ਸਭ ਤੋਂ ਪਹਿਲਾਂ ਅਰਵਿੰਦਰ ਗਿੱਲ ਅਤੇ ਸੁਖਬੀਰ ਉੱਪਲ ਨੇ ਸਤੰਬਰ 2016 ਵਿੱਚ ਇੱਥੇ ਇਹ ਲੌਕ ਲਾਏ ਸਨ।